ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਜੀ, ਜੋ ਕਰਸ ਜਾਰਜਟ ਦੇ ਵਿੱਚ ਸੂਟ ਰਹਿਣਗੇ ਜੀ। ਨਿਊ ਫੈਬਰਿਕ ਹੈ ਇਹ, ਪ੍ਰਿੰਟ ਸੂਟ ਨੇ, ਆਲ ਓਵਰ ਸੂਟ ਮਿਲ ਜਾਣਗੇ ਤੁਹਾਨੂੰ। ਕਲਰ ਪ੍ਰਿੰਟ ਬਹੁਤ ਸਾਰੇ ਨੇ ਤੇ ਆਪਣੇ ਕੋਲ ਛੇ ਪ੍ਰਿੰਟ ਸੀਗੇ ਜੀ, ਇੱਕ ਪ੍ਰਿੰਟ ਸੇਲ ਹੋ ਗਿਆ, ਪੰਜ ਰਹਿ ਗਏ। ਇਸ ਤੋਂ ਬਾਅਦ ਜਿਹੜੀ ਮੈਂ ਪਲੇਨ ਫੈਬਰਿਕ ਕਹੀ ਹੈ ਤੁਹਾਨੂੰ ਹਨਾ ਵਰਕ ਵਾਲੀ, ਤੇ ਆਪਾਂ ਉਹ ਵੀ ਦਿਖਾ ਰਹੇ ਹਾਂ ਅੱਜ ਵੀਡੀਓ ਦੇ ਵਿੱਚ। ਜੋ ਵੀ ਤੁਹਾਨੂੰ ਕਲਰ ਪਸੰਦ ਹੈ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਜਿਹਦੇ ਉੱਪਰ ਤੁਸੀਂ ਕੋਈ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਵਰਕ ਵੀ ਕਰਵਾ ਸਕਦੇ ਹੋ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌਂ ਸੌ ਪਚਵੰਜਾ, ਤੁਸੀਂ ਇੰਸਟਾਗ੍ਰਾਮ ਦੀ ਆਈਡੀ ਨੂੰ ਫੋਲੋ ਕਰੋ ਤੇ ਆਪਣਾ ਦੂਸਰਾ ਚੈਨਲ ਹੈਗਾ ਜੀ ਆਰ ਕੇ ਬੁਟੀਕ, ਉਹਨੂੰ ਵੀ ਸਬਸਕ੍ਰਾਈਬ ਕਰੋ ਤੇ ਉਹਦੇ ਉੱਪਰ ਮੈਂ ਅੱਜ ਵੀਡੀਓ ਅਪਲੋਡ ਕਰੂੰਗੀ ਜੀ। ਤੇ ਹੋ ਸਕਦਾ ਵੀ ਮੈਂ ਹੁਣੇ ਹਨਾ ਦਸ ਵਜੇ ਤੋਂ ਪਹਿਲਾਂ ਪਹਿਲਾਂ ਵੀਡੀਓ ਜਿਹੜੀ ਉਹਦੇ ਉੱਪਰ ਆਪਾਂ ਅਪਲੋਡ ਕਰ ਦਈਏ। ਪਲੀਜ਼ ਤੁਸੀਂ ਉਹਨੂੰ ਵੀ ਸਬਸਕ੍ਰਾਈਬ ਕਰੋ ਤੇ ਅੱਗੇ ਤੋਂ ਅੱਗੇ ਵੀਡੀਓ ਸ਼ੇਅਰ ਕਰ ਦਿਆ ਕਰੋ। ਇਸ ਚੈਨਲ ਨੂੰ ਵੀ ਤੁਸੀਂ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਜੀ। ਤੇ ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਦੇਖੋ ਜੀ, ਇਹਦੇ ਵਿੱਚ ਤੁਹਾਨੂੰ ਨਾ ਇਹ ਸਰਦੀ ਵਾਲੀ ਫੈਬਰਿਕ ਆ ਗਈ। ਜੇ ਤੁਸੀਂ ਵਰਕ ਕਰਵਾਉਣਾ, ਇਹ ਟੂ ਟੋਨ ਦੇ ਵਿੱਚ, ਪਸ਼ਮੀਨਾ ਨਹੀਂ ਹੈਗਾ, ਇਹ ਸ਼ਾਈਨਿੰਗ ਵਾਲੀ ਹੈ। ਦੇਖੋ, ਡਬਲ ਟੋਨ ਹੈ ਇਹਦੀ। ਇੱਧਰ ਦੀ ਸਾਈਡ ਤੁਹਾਨੂੰ ਮਸਟਰਡ ਕਲਰ ਦਿਖੂਗਾ ਜੀ ਸਿੱਧੇ ਪਾਸੇ, ਪੁੱਠੇ ਪਾਸੇ ਇਸ ਤਰ੍ਹਾਂ ਮੋਰ ਪੰਖੀ ਦੀ ਇਹਦੇ ਵਿੱਚ ਡਬਲ ਸ਼ੇਡ ਬਣੀ ਹੋਈ ਹੈ। ਦੇਖੋ, ਇਹਦੇ ਵਿੱਚ ਕਲਰ ਚਾਰ ਨੇ ਜੀ ਆਪਣੇ ਕੋਲ। ਜੇ ਤੁਸੀਂ ਇਦਾਂ ਹੀ ਪਲੇਨ ਲੈਣਾ ਚਾਹੁੰਦੇ ਹੋ ਜੀ ਤਾਂ ਤੁਸੀਂ ਪਲੇਨ ਵੀ ਲੈ ਸਕਦੇ ਹੋ। ਜੇ ਤੁਸੀਂ ਵਰਕ ਕਰਵਾਉਣਾ ਕੋਈ ਇਹਦੇ ਉੱਪਰ ਤਾਂ ਤੁਸੀਂ ਪਲੀਜ਼ ਵਰਕ ਲਈ ਹੁਣ ਸੂਟ ਨੇ ਜਿਹੜੇ ਆਪਦੇ ਬੁੱਕ ਕਰ ਲਓ ਜੀ। ਫਿਰ ਬਾਅਦ ਦੇ ਵਿੱਚ ਬਹੁਤ ਜ਼ਿਆਦਾ ਹਨਾ ਕਾਰੀਗਰਾਂ ਕੋਲ ਵੀ ਕੰਮ ਹੋ ਜਾਂਦਾ, ਔਖਾ ਹੋ ਜਾਂਦਾ। ਦੇਖੋ ਜੀ, ਬਹੁਤ ਵਧੀਆ ਫੈਬਰਿਕ ਹੈ। ਲਾਈਨਿੰਗ ਵੈਸੇ ਤੇ ਕੋਈ ਲਾਉਣ ਦੀ ਲੋੜ ਨਹੀਂ, ਬਾਕੀ ਤੁਹਾਡੀ ਮਰਜ਼ੀ ਹੈ। ਜੇ ਤੁਸੀਂ ਨੇ ਲਾਈਨਿੰਗ ਲਾਉਣੀ ਹੈ ਤਾਂ ਇਹਦੇ ਉੱਤੇ ਫੁੱਲ ਵੈਲ ਦੀ ਲਾਈਨਿੰਗ ਹੀ ਲਾ ਲਿਓ, ਕੋਈ ਜ਼ਿਆਦਾ ਵੱਡੀ ਹੈਵੀ ਲਾਈਨਿੰਗ ਨਹੀਂ ਲੱਗਦੀ। ਦੇਖੋ ਜੀ, ਊਂ ਤਾਂ ਵਿਦਆਊਟ ਲਾਈਨਿੰਗ ਵੀ ਸਿਲਾਈ ਹੋ ਜਾਊਗਾ, ਪਰ ਕਈ ਭੈਣਾਂ ਦੀ ਹਨਾ ਵੀ ਡਿਮਾਂਡ ਹੁੰਦੀ ਹੈ ਵੀ ਆਪਾਂ ਨੇ ਲਾਈਨਿੰਗ ਲਾ ਕੇ ਸਿਲਾਈ ਕਰਨਾ। ਦੇਖੋ ਜੀ, ਇਹ ਟੂ ਟੋਨ ਦੇ ਵਿੱਚ ਪਸ਼ਮੀਨਾ ਨਹੀਂ ਹੈਗਾ। ਦੇਖੋ, ਸ਼ਾਈਨਿੰਗ ਵਾਲੀ ਤੁਹਾਨੂੰ ਇਹ ਵਧੀਆ ਫੈਬਰਿਕ ਮਿਲੂਗੀ ਜੀ। ਦੂਸਰਾ ਕਲਰ ਆ ਗਿਆ ਇਹਦੇ ਵਿੱਚ ਮਹਿਰੂਨ ਕਲਰ, ਮਹਿਰੂਨ ਤੇ ਬਲੈਕ ਦਾ ਇਹਦੇ ਵਿੱਚ ਬਣਿਆ ਹੋਇਆ ਜੀ ਡਬਲ ਸ਼ੇਡ। ਦੇਖੋ, ਉੱਪਰੋਂ ਤੁਹਾਨੂੰ ਮਹਿਰੂਨ ਦਿਖ ਰਿਹਾ ਜੀ, ਅੰਦਰਲੀ ਸਾਈਡ ਤੁਹਾਨੂੰ ਬਲੈਕ ਦਿਖੂਗੀ ਜੀ। ਇਹ ਡਬਲ ਟੋਨ ਵਾਲਾ ਆ ਗਿਆ ਜੀ। ਦੇਖੋ, ਮਹਿਰੂਨ ਕਲਰ ਹੋ ਗਿਆ ਜੀ ਦੂਸਰਾ। ਇਹ ਪੰਜ ਪੰਜ ਮੀਟਰ ਆਲ ਓਵਰ ਸੂਟ ਨੇ। ਜੇ ਤੁਸੀਂ ਇਹਨੂੰ ਲਾਓਗੇ ਜੀ ਪਲੇਨ ਬਿਨਾਂ ਵਰਕ ਤੋਂ, ਤਾਂ ਜੇ ਤੁਸੀਂ ਇਹਦੇ ਉੱਪਰ ਵਰਕ ਕਰਵਾਓਗੇ ਜੀ, ਫੈਬਰਿਕ ਹੈ ਜਿਹੜੀ ਵਧੀਆ ਪਿਓਰ ਵਾਲੀ ਮਿਲੂਗੀ ਤੁਹਾਨੂੰ, ਕੋਈ ਵੀ ਇਹਦੀ ਕੰਪਲੇਨ ਨਹੀਂ ਆਊਗੀ। ਦੇਖੋ ਜੀ, ਜੇ ਤੁਸੀਂ ਵਰਕ ਕਰਵਾਓਗੇ ਤਾਂ ਉਹ ਵਰਕ ਦੇ ਹਿਸਾਬ ਨਾਲ ਮਿਲ ਜੂਗਾ ਜੀ। ਸ਼ਿਪਿੰਗ ਚਾਰਜਸ ਵਿੱਚ ਹੀ ਨੇ ਇਹਦੇ, ਅਲੱਗ ਤੋਂ ਨਹੀਂ ਲਏ ਜਾਣਗੇ ਜੀ। ਦੇਖੋ ਜੀ, ਦੂਸਰਾ ਕਲਰ ਆ ਗਿਆ ਇਹਦਾ ਮਜੈਂਟਾ ਕਲਰ, ਬਹੁਤ ਪਿਆਰਾ ਸ਼ਾਈਨਿੰਗ ਵਾਲਾ ਸੂਟ ਕਲਰ ਹੈ ਜੀ। ਦੇਖੋ, ਇਸ ਤਰ੍ਹਾਂ ਦਾ। ਤੀਸਰਾ ਕਲਰ ਹੋ ਗਿਆ ਜੀ ਇਹਦਾ ਮਜੈਂਟਾ ਕਲਰ। ਜਿਹੜੇ ਵੀ ਫੋਨ ਦੇ ਵਿੱਚ ਕਲਰ ਦਿਖ ਰਹੇ ਨੇ, ਥੋੜਾ ਜਿਹਾ ਉੱਨੀ ਵੀਹ ਦਾ ਹੀ ਫਰਕ ਭਾਵੇਂ ਹੋ ਸਕਦਾ, ਵੈਸੇ ਤਾਂ ਕੋਈ ਮੈਨੂੰ ਤਾਂ ਕੋਈ ਲੱਗਦਾ ਨਹੀਂ, ਚਲ ਭੈਣਾਂ ਨੂੰ ਲੱਗਦਾ ਹੋਵੇ ਤਾਂ ਕਹਿ ਨਹੀਂ ਸਕਦੇ, ਕੋਈ ਜ਼ਿਆਦਾ ਇਸ਼ੂ ਨਹੀਂ ਹੈਗਾ ਇਹਦੇ ਵਿੱਚ। ਇਹ ਮਜੈਂਟਾ ਕਲਰ ਹੈ, ਦੇਖੋ ਜੀ, ਬਹੁਤ ਪਿਆਰੀ ਫੈਬਰਿਕ ਹੈ। ਤੁਸੀਂ ਇਹਦੇ ਉੱਪਰ ਵਰਕ ਵੀ ਕਰਵਾ ਸਕਦੇ ਹੋ, ਜਾਂ ਤੁਸੀਂ ਐਦਾਂ ਹੀ ਪਲੇਨ ਲੈਣਾ ਤਾਂ ਤੁਸੀਂ ਪਲੇਨ ਵੀ ਲੈ ਸਕਦੇ ਹੋ। ਇੱਕ ਕਲਰ ਆ ਗਿਆ ਜੀ ਇਹਦੇ ਵਿੱਚ ਇਸ ਤਰ੍ਹਾਂ ਦਾ ਪੀਚ ਗਾਜਰੀ ਦਾ, ਦੇਖੋ ਜੀ, ਇਸ ਤਰ੍ਹਾਂ ਦਾ ਪੀਚ ਗਾਜਰੀ। ਸਾਰੇ ਕਲਰ ਨੇ ਜਿਹੜੇ ਬਹੁਤ ਪਿਆਰੇ ਪਿਆਰੇ ਨੇ, ਜੋ ਵੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਚੌਦਾਂ ਸੌ ਰੁਪਏ ਦਾ ਤੁਹਾਨੂੰ ਇਹ ਸੂਟ ਮਿਲੂਗਾ ਜੀ ਵਿਦਆਊਟ ਵਰਕ ਤੋਂ। ਜੇ ਜਿਹਾ ਤੁਸੀਂ ਵਰਕ ਕਰਵਾਓਗੇ ਜੀ, ਉਹ ਤੁਹਾਨੂੰ ਉਸ ਹਿਸਾਬ ਦੇ ਨਾਲ ਲੱਗ ਜੂਗਾ। ਬਾਕੀ ਤੁਸੀਂ ਇਹ ਨਾ ਕਿਹੋ ਹਨਾ ਵੀ ਖਨੀ ਪਸ਼ਮੀਨਾ ਹੀ ਹੈ ਟੂ ਟੋਨ ਵਾਲਾ, ਇਹ ਪਸ਼ਮੀਨਾ ਨਹੀਂ ਹੈਗਾ ਜੀ, ਸ਼ਾਈਨਿੰਗ ਵਾਲੀ ਫੈਬਰਿਕ ਹੈ ਤੇ ਆਪਾਂ ਕਿਸੇ ਵਿਆਹ ਪ੍ਰੋਗਰਾਮ ਪਾਰਟੀ ਤੇ ਵੀ ਪਾ ਸਕਦੇ ਹਾਂ ਇਹਨਾਂ ਨੂੰ। ਚਾਰ ਕਲਰ ਨੇ, ਜੋ ਵੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਆਪਣਾ ਸਕਰੀਨ ਦੇ ਉੱਪਰ ਨੰਬਰ ਚੱਲਦਾ ਹੁੰਦਾ ਜੀ, ਉਹਦੇ ਉੱਪਰ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਚਲੋ ਜੀ, ਇਹ ਆ ਗਈ ਜੀ ਪਲੇਨ ਫੈਬਰਿਕ, ਇਹਦੇ ਵਿੱਚ ਕਲਰ ਤੁਹਾਨੂੰ ਮਿਲ ਜਾਣਗੇ। ਬਾਕੀ ਤੁਸੀਂ ਜੇ ਹੋਰ ਕਲਰ ਤੇ ਕਰਵਾਉਣਾ ਤਾਂ ਤੁਸੀਂ ਮੇਰੇ ਤੋਂ ਪਿੱਕਾਂ ਵੀ ਲੈ ਸਕਦੇ ਹੋ, ਤਾਂ ਮੈਨੂੰ ਨਹੀਂ ਮੈਨੂੰ ਦੱਸ ਵੀ ਸਕਦੇ ਹੋ। ਪਲੀਜ਼ ਭੈਣਾਂ ਨੂੰ ਰਿਕੁਐਸਟ ਹੈ, ਤੁਸੀਂ ਪਹਿਲਾਂ WhatsApp ਤੇ ਮੈਸੇਜ ਕਰਿਆ ਕਰੋ ਜੀ, ਐਦਾਂ ਮੈਨੂੰ ਨਹੀਂ ਪਤਾ ਲੱਗਦਾ। ਚਲੋ ਜੀ, ਉਸ ਤੋਂ ਬਾਅਦ ਆ ਗਈ ਜਿਹੜੀ ਆਪਾਂ ਦਿਖਾਉਂਦੇ ਤੁਹਾਨੂੰ ਜਾਰਜੈਟ ਦੇ ਵਿੱਚ ਫੈਬਰਿਕ ਆਈ ਹੈ ਜੀ। ਇਹ ਚੈੱਕ ਕਰਸ ਦੇ ਵਿੱਚ ਕਰਸ ਜਾਰਜੈਟ ਹੈ ਇਹ, ਇਹ ਨਹੀਂ ਹੈਗਾ ਵੀ ਸਿੰਪਲ ਜਾਰਜੈਟ ਹੋਊਗੀ। ਦੇਖੋ ਜੀ, ਇਹਦੇ ਵਿੱਚ ਨਾ ਜੇ ਆਪਾਂ ਇਸ ਤਰ੍ਹਾਂ ਐਂ ਕਰਾਂਗੇ ਤਾਂ ਐਂ ਵਾਲੀਆਂ ਲਾਈਨਾਂ ਦਿਖ ਰਹੀਆਂ ਨੇ, ਜੇ ਇਹਨੂੰ ਇਸ ਤਰ੍ਹਾਂ ਐਂ ਕਰਾਂਗੇ ਇਸ ਤਰ੍ਹਾਂ ਇੱਧਰ ਨੂੰ ਹੋ ਜਾਣਗੀਆਂ। ਇਸ ਤਰ੍ਹਾਂ ਦੀ ਇਹ ਚੈੱਕ ਜਾਰਜੈਟ ਦੇ ਵਿੱਚ ਆ ਗਈ ਜੀ। ਆਲ ਓਵਰ ਪ੍ਰਿੰਟ ਸੂਟ ਨੇ, ਬਹੁਤ ਪਿਆਰੇ, ਬਹੁਤ ਸੋਹਣੀ ਇਹਦੀ ਡਿਜ਼ਾਈਨਿੰਗ ਹੈ। ਇਹ ਬਲੈਕ ਪੀਚ ਵਾਈਟ ਦੇ ਨਾਲ ਇਹਦਾ ਕੰਬੀਨੇਸ਼ਨ ਹੈ ਜੀ। ਇਹ ਸੂਟ ਨਾਲੇ ਤੁਹਾਨੂੰ ਫੈਬਰਿਕ ਬਹੁਤ ਵਧੀਆ ਮਿਲੂਗੀ। ਇਹ ਸੂਟ ਦਾ ਪ੍ਰਾਈਜ਼ ਰਹੂਗਾ ਜੀ ਨੌ ਸੌ ਰੁਪਏ, ਪੰਜ ਮੀਟਰ ਸੂਟ ਹੈ। ਜੋ ਵੀ ਤੁਹਾਨੂੰ ਪਸੰਦ ਹੈ ਤੁਸੀਂ ਲੈ ਸਕਦੇ ਹੋ। ਇਹਦੇ ਵਿੱਚ ਇਸ ਟਾਈਮ ਮੇਰੇ ਕੋਲ ਪੰਜ ਕਲਰ ਅਵੇਲੇਬਲ ਨੇ। ਬਾਕੀ ਤੁਸੀਂ ਜੇ ਹੋਰ ਪਿੱਕਾਂ ਲੈਣੀਆਂ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਲੈ ਸਕਦੇ ਹੋ। ਦੇਖੋ ਜੀ, ਦੂਸਰਾ ਕਲਰ ਬਹੁਤ ਪਿਆਰਾ, ਬਹੁਤ ਪਿਆਰੀ ਪ੍ਰਿੰਟਿੰਗ ਬਣੀ ਹੋਈ ਹੈ। ਦੇਖੋ ਜੀ, ਜੇ ਮੈਨੂੰ ਟਾਈਮ ਲੱਗਿਆ ਤਾਂ ਮੈਂ ਹੋ ਸਕਦਾ ਵੀ ਇਹ ਕਲਰ ਸਿਲਾਈ ਕਰਾ ਲਾਂ। ਜਿਹੜਾ ਮੇਰਾ ਇੱਕ ਹੋਰ ਕਲਰ ਪਸੰਦ ਦਾ ਲੈ ਕੇ ਆਈ ਤੀ, ਉਹ ਮੈਂ ਸੇਲ ਹੋ ਗਿਆ। ਦੇਖੋ ਜੀ, ਕਿੰਨੀ ਪਿਆਰੀ ਡਿਜ਼ਾਈਨਿੰਗ ਬਣੀ ਹੋਈ ਹੈ। ਸਰਦਾਰੀ ਜਿਹੇ ਸੂਟ ਨੇ, ਕੋਈ ਜ਼ਿਆਦਾ ਭੜਕੀਲੇ ਰੰਗ ਨਹੀਂ ਹੈਗੇ, ਬਹੁਤ ਸੋਹਣੀ ਇਹਨਾਂ ਦੀ ਪ੍ਰਿੰਟਿੰਗ ਹੈ। ਦੇਖੋ ਜੀ, ਇੱਕ ਇਹ ਵਾਲਾ ਕਲਰ ਆ ਗਿਆ। ਨਾਲੇ ਇਹਨਾਂ ਦੀ ਰੇਂਜ ਨਾਰਮਲ ਰਹੂਗੀ ਜੀ। ਦੇਖੋ, ਕਿਵੇਂ ਵੀ ਮਰਜ਼ੀ ਤੁਸੀਂ ਹਨਾ ਕਿਸੇ ਵੀ ਉਹਦੇ ਉੱਤੇ ਹਨਾ ਪ੍ਰੋਗਰਾਮ ਤੇ ਜਾਂ ਕੋਈ, ਆਪਾਂ ਨੂੰ ਭੈਣਾਂ ਨੂੰ ਪਤਾ ਹੀ ਆ ਹੁਣ ਜ਼ਿਆਦਾ ਤਾਂ ਦੁੱਖ ਦਾ ਸੁੱਖ ਦਾ ਹੀ ਚੱਲਦਾ ਰਹਿੰਦਾ, ਹਰੇਕ ਪਾਸੇ ਜਾਣਾ ਪੈਂਦਾ। ਦੇਖੋ ਜੀ, ਤੀਸਰਾ ਕਲਰ ਇਹ ਆ ਗਿਆ। ਨੌ ਸੌ ਰੁਪਏ ਦੇ ਵਿੱਚ ਇਹ ਪੰਜ ਮੀਟਰ ਤੁਹਾਨੂੰ ਸੂਟ ਮਿਲੂਗਾ ਜੀ। ਆਹ ਤੀਸਰਾ ਕਲਰ ਤੇ ਡਿਜ਼ਾਈਨ ਦੇਖੋ ਜੀ, ਪਰਪਲ ਕਲਰ ਹੈ, ਇਹਦੇ ਵਿੱਚ ਇਸ ਤਰ੍ਹਾਂ ਦੀ ਬਣੀ ਹੋਈ ਹੈ ਜੀ ਡਿਜ਼ਾਈਨਿੰਗ। ਸਰਦਾਰੀ ਜੀ ਲੁੱਕ ਦੇ ਸੂਟ ਨੇ, ਕਿਸੇ ਵੀ ਏਜ ਦੀ ਭੈਣ ਹੈ ਜਿਹੜੀ ਸੂਟ ਪਾ ਸਕਦੀ ਹੈ। ਇਹਦੇ ਵਿੱਚ ਦੋ ਕਲਰ ਨੇ ਜੀ ਆਪਣੇ ਕੋਲੇ। ਦੂਸਰਾ ਕਲਰ ਦੇਖੋ ਜੀ, ਦੂਸਰਾ ਕਲਰ ਆ ਗਿਆ ਇਹਦਾ ਇਹ ਵਾਲਾ। ਡਿਜ਼ਾਈਨਿੰਗ ਪ੍ਰਿੰਟਿੰਗ ਬਹੁਤ ਪਿਆਰੀ ਹੈ, ਸਰਦਾਰੀ ਜੀ ਲੁੱਕ ਦੇ ਸੂਟ ਨੇ, ਬਹੁਤ ਜ਼ਿਆਦਾ ਭੜਕੀਲੇ ਰੰਗ ਨਹੀਂ ਹੈਗੇ ਜੀ, ਸਿੰਪਲ ਸੋਬਰ ਜਿਹੇ ਰੰਗ ਨੇ। ਬਾਕੀ ਨਾਰਮਲ ਰੇਂਜ ਹੈ ਜੀ, ਪੰਜ ਮੀਟਰ ਸੂਟ ਮਿਲੂਗਾ ਤੁਹਾਨੂੰ ਨੌਂ ਸੌ ਰੁਪਏ ਦੇ ਵਿੱਚ ਤੇ ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ। ਤੁਹਾਨੂੰ ਪਤਾ ਜੀ ਸੌ ਰੁਪਏ ਤਾਂ ਹਨਾ, ਅੱਸੀ ਰੁਪਏ ਪਾਰਸਲ ਵਾਲੇ ਲੈ ਲੈਂਦੇ ਨੇ, ਵੀਹ ਤੀਹ ਦਾ ਅਸੀਂ ਇੱਥੋਂ ਜਾਂਦੇ ਹਾਂ, ਪੈਟਰੋਲ ਫੂਕ ਕੇ ਆਉਂਦੇ ਹਾਂ, ਵਾਪਸ ਵੀ ਆਉਂਦੇ ਹਾਂ ਹਨਾ। ਇਹ ਚੀਜ਼ਾਂ ਦੀ ਦਿੱਕਤ ਆਉਂਦੀ ਹੈ, ਫਿਰ ਸਾਨੂੰ ਦੋ ਦੋ ਲਿਫਾਫੇ ਹੀ ਪੈਕ ਕਰਨੇ ਪੈਂਦੇ ਨੇ, ਬਸ ਉਹੀ ਸੌ ਰੁਪਏ ਦੇ ਵਿੱਚ ਪੈ ਜਾਂਦਾ। ਸੌ ਰੁਪਏ ਦਾ ਸ਼ਿਪਿੰਗ ਚਾਰਜਸ ਦਾ। ਜੇ ਤੁਸੀਂ ਘਰ ਤੋਂ ਲੈ ਕੇ ਜਾਓਗੇ ਜੀ ਤਾਂ ਤੁਹਾਨੂੰ ਇਹ ਅੱਠ ਸੌ ਦਾ ਪਊਗਾ ਜੀ। ਚਲੋ ਜੀ, ਬਾਕੀ ਜੋ ਵੀ ਸੂਟ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਚਲੋ ਜੀ, ਮੈਂ ਤੁਹਾਨੂੰ ਅੱਠ ਨੌਂ ਸੂਟ ਦਿਖਾ ਦਿੱਤੇ ਨੇ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਭੈਣਾਂ ਨੂੰ ਰਿਕਵੈਸਟ ਹੈ ਜੀ, ਤੁਸੀਂ ਇਹ ਸੂਟਾਂ ਦੇ ਆਰਡਰ ਨੇ ਜਿਹੜੇ ਪ੍ਰਿੰਟ ਸੂਟ ਹੁੰਦੇ ਨੇ ਹਨਾ, ਜਲਦੀ ਜਲਦੀ ਕਰ ਲਿਆ ਕਰੋ ਜੀ। ਬਾਅਦ ਦੇ ਵਿੱਚ ਨਾ ਫਿਰ ਇਹ ਕਲਰ ਸੇਮ ਡਿਜ਼ਾਈਨ ਮਿਲਦੇ ਨਹੀਂ। ਹੁਣ ਬਾਕੀ ਤੁਹਾਨੂੰ ਪਤਾ ਹੀ ਹੈ ਵੀ ਸਰਦੀ ਆਉਣ ਵਾਲੀ ਹੈ, ਇਹ ਫੈਬਰਿਕ ਹੁਣ ਕਾਟਨ ਦੀ ਹੋ ਗਈ ਜਾਂ ਵੀ ਜਾਰਜਟ ਤਾਂ ਹਜੇ ਆਉਣੀ ਹੈ, ਆ ਹੀ ਰਹੀ ਹੈ, ਉਹ ਤਾਂ ਆਏਗੀ ਦੋ ਤਿੰਨ ਮਹੀਨੇ ਹੋਰ। ਪਰ ਜਿਵੇਂ ਕਾਟਨ ਦੇ ਸੂਟ ਨੇ, ਇਹਨਾਂ ਦੇ ਕਲਰ ਜਿਹੜੇ ਦੁਬਾਰਾ ਨਹੀਂ ਆ ਰਹੇ ਜੀ, ਕਾਟਨ ਹੁਣ ਬੰਦ ਹੋ ਗਈ। ਜਿਹੜੇ ਵੀ ਆਪਣੇ ਕੋਲ ਇਸ ਟਾਈਮ ਅਵੇਲੇਬਲ ਕਲਰ ਨੇ ਜੀ, ਵੀਡੀਓ ਦੇ ਵਿੱਚ ਪਾਏ ਹੋਏ ਨੇ, ਤੁਸੀਂ ਉਹਨਾਂ ਚੋਂ ਜੋ ਵੀ ਸੂਟ ਲੈਣਾ ਜੀ ਜਲਦੀ ਜਲਦੀ ਕਨਫਰਮ ਕਰ ਸਕਦੇ ਹੋ। ਬਾਕੀ ਜੋ ਵੀ ਤੁਹਾਨੂੰ ਸੂਟ ਪਸੰਦ ਰਹੂਗਾ ਜੀ, ਅਸੀਂ ਕੋਸ਼ਿਸ਼ ਕਰਾਂਗੇ ਵੀ ਜੋ ਸੋ ਤੁਹਾਡੀ ਚੋਇਸ ਹੈ ਅਸੀਂ ਤੁਹਾਡੇ ਤੱਕ ਲਈ ਸੂਟ ਲੈ ਕੇ ਆਈਏ। ਪਰ ਭੈਣਾਂ ਨੂੰ ਪਲੀਜ਼ ਰਿਕਵੈਸਟ ਹੈ ਜੀ, ਪਲੀਜ਼ ਰਿਕਵੈਸਟ ਹੈ, ਆਪਣਾ ਜਲਦੀ ਤੋਂ ਜਲਦੀ ਇੱਕ ਜਾਂ ਦੋ ਦਿਨ ਦੇ ਵਿੱਚ ਆਰਡਰ ਆਪਦਾ। ਹੁਣ ਦੇਖੋ ਜੀ, ਅਸੀਂ ਇਹ ਚੀਜ਼ ਬੰਦ ਕਰਤੀ ਵੀ ਅਸੀਂ ਸੂਟ ਰੱਖੀ ਜਾਵਾਂਗੇ, ਬਾਅਦ ਦੇ ਵਿੱਚ ਤੁਹਾਨੂੰ ਤੁਸੀਂ ਜਦੋਂ ਤੁਹਾਨੂੰ ਅਸੀਂ ਕਹਾਂਗੇ ਵੀ ਆਪਦਾ ਆਰਡਰ ਕਲੀਅਰ ਕਰ ਲਓ ਜੀ, ਫਿਰ ਤੁਸੀਂ ਕਹਿ ਦਿੰਦੇ ਹੋ ਸਾਡੇ ਕੋਲੇ ਕੋਈ ਪ੍ਰੋਸੈਸ ਨਹੀਂ ਹੈਗਾ, ਕੁਛ ਵੀ ਨਹੀਂ ਹੈਗਾ, ਵੀ ਚੱਲ ਮੈਂ ਇੰਨਾ ਨਹੀਂ ਕਹੂੰਗੀ, ਜਾਂ ਤੁਹਾਡਾ ਮਾਈਂਡ ਚੇਂਜ ਹੋ ਜਾਂਦਾ ਵੀ ਅਸੀਂ ਸੂਟ ਨਹੀਂ ਲੈਣੇ। ਹੁਣ ਦੇਖੋ ਜੀ, ਇਹ ਕੰਮ ਨਹੀਂ ਹੋਊਗਾ ਜੀ, ਜੇ ਤੁਹਾਡੀ ਪਹਿਲਾਂ ਪੇਮੈਂਟ ਆਊਗੀ ਜੀ ਫੇਰ ਹੀ ਅਸੀਂ ਸੂਟ ਤੁਹਾਡੇ ਲਈ ਖਰੀਦਾਂਗੇ। ਜਿਹੜੇ ਸਾਡੇ ਕੋਲੇ ਪਏ ਨੇ ਜੀ, ਚਾਹੇ ਅਸੀਂ ਖਰੀਦਣਾ ਵੀ ਹੈ ਚਾਹੇ ਸਾਡੇ ਕੋਲ ਅਵੇਲੇਬਲ ਹੈ ਜੀ, ਅਸੀਂ ਜਿਹਦੀ ਪਹਿਲਾਂ ਪੇਮੈਂਟ ਆ ਗਈ ਜੀ ਉਸੇ ਕੋਲੇ ਸੂਟ ਜਾਊਗਾ। ਪਲੀਜ਼ ਰਿਕਵੈਸਟ ਹੈ, ਤੁਸੀਂ ਐ ਨਾ ਕਰਿਆ ਕਰੋ। ਚਲੋ ਜੀ, ਆਪਣਾ ਸਕਰੀਨ ਦੇ ਉੱਪਰ ਨੰਬਰ ਚੱਲਦਾ ਜੀ, ਤੁਸੀਂ ਆਰ ਕੇ ਬੁਟੀਕ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ, ਇਹਨੂੰ ਵੀ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।